ਵਾਹਿਗੁਰੂ ਧੰਨ ਵਾਹਿਗੁਰੂ ਜੀ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨਾ ਸੂਝੈ, ਨਾ ਕੋ ਹੋਆ ਨਾ ਹੋਗ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨਾ ਸੂਝੈ, ਨਾ ਕੋ ਹੋਆ ਨਾ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋਡ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨਾ ਸੂਝੈ, ਨਾ ਕੋ ਹੋਆ ਨਾ ਹੋਗ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ।
ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨਾ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋਡ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨਾ ਹੋਗ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨਾ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋਡ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ।
ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨਾ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮ ਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋਡ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨਾ ਹੋਗ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨਾ ਹੋਗ।
ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ। ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨਾ ਸਕੈ ਜਮ ਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋਡ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੇ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੇ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨ ਹੋਗ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ। ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨ ਸਕੈ ਜਮ ਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰ ਛੋਡ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ।
ਜੋ ਤੇਰੀ ਸਰਣਾਈ ਹਰਿ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਜੋ ਤੇਰੀ ਸਰਣਾਈ ਹਰਿ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਤੂੰ ਰਾਖਨ ਜੋਗ। ਤੁਧ ਜੇਵਡ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨਾ ਹੋਗ। ਹਰਿ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਰਹਾਉ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰਿ ਜੀਉ, ਪੋਹਿ ਨ ਸਕੈ ਜਮ ਕਾਲ। ਜੋ ਤੇਰੀ ਸਰਣਾਈ ਹਰਿ ਜੀਉ, ਤਿਨ ਕੀ ਕਰਹਿ ਪ੍ਰਤਪਾਲ। ਆਪ ਕਿਰਪਾ ਕਰ ਰਾਖੋ ਹਰਿ ਜੀਉ, ਪੋਹਿ ਨ ਸਕੈ ਜਮ ਕਾਲ। ਤੇਰੀ ਸਰਣਾਈ ਸੱਚੀ ਹਰਿ ਜੀਉ, ਨਾ ਉਹ ਘਟੈ ਨਾ ਜਾਏ। ਜੋ ਹਰਿ ਛੋਡ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰਿ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਜੋ ਤੇਰੀ ਸਰਣਾਈ ਹਰਿ ਜੀਉ, ਤਿਨਾ ਦੂਖ ਭੂਖ ਕਿਛ ਨਾਹੀ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।